ਲੈ ਵੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਜਿਵੇਂ ਕਿ ਅਸੀਂ ਅੱਜ ਚੇਤਕ ਸਕੂਟਰ ਬਾਰੇ ਦੱਸਾਂਗੇ ਵੀ ਚੇਤਕ ਸਕੂਟਰ ਦੇ ਉੱਪਰ ਪੇਂਟ ਵਗੈਰਾ ਜਿਹੜਾ ਕੀਤਾ ਹੈ ਤੇ ਕਿੰਨਾ ਖਰਚਾ ਆਇਆ, ਕੀ ਕੀ ਸਮਾਨ ਪਾਇਆ, ਸਾਰੀ Video ਤੁਸੀਂ ਫੁੱਲ ਦੇਖਿਓ। ਇਸੇ Video ਦੇ ਵਿੱਚ ਆਪਾਂ ਟੋਟਲ ਖਰਚਾ ਦੱਸਾਂਗੇ। ਚੇਤਕ ਸਕੂਟਰ ਜਿਵੇਂ ਆਪਾਂ ਬਣਾਇਆ ਜਮਾ ਨਿਊ ਮਾਡਲ, ਤਾਂ ਖੈਰ ਉੱਚੇ ਹੀ ਸੀ, ਪਰ ਆਪਾਂ ਇਹੋ ਜਿਹੀ ਲੁੱਕ ਬਣਾਤੀ ਜਿਵੇਂ ਏਜੰਸੀ ਦੇ ਵਿੱਚ ਆਏ ਹੋ। ਬਾਕੀ ਤੁਸੀਂ ਆਪ ਖੁਦ ਦੱਸੋਗੇ ਕਮੈਂਟਾਂ ਦੇ ਵਿੱਚ ਵੀ ਅਸੀਂ ਇਹ ਸਕੂਟਰ ਜਿਹੜਾ ਕਿਵੇਂ ਤਿਆਰ ਕੀਤਾ ਹੈ, ਇਹਦੇ ਉੱਪਰ ਕੀ ਕੀ ਸਮਾਨ ਲਾਇਆ, ਕਿੰਨਾ ਕੁ ਖਰਚਾ ਆਇਆ, ਇਹ ਗੱਲਬਾਤ ਸਾਰੀ ਆਪਾਂ ਇਸੇ Video 'ਚ ਦਿਖਾਉਂਦੇ ਤੁਹਾਨੂੰ। ਤੇ ਆਜੋ ਪਹਿਲਾਂ ਤੁਹਾਨੂੰ ਦਿਖਾਉਂਦੇ ਸਕੂਟਰ ਤੇ ਫਿਰ ਕਰਾਂਗੇ ਗੱਲਬਾਤ ਅੱਗੇ। ਲੈ ਵੀ ਜਿਵੇਂ ਕਿ ਤੁਹਾਨੂੰ ਸਕੂਟਰ ਅਸੀਂ ਦੱਸਿਆ ਤੇ ਇਹ ਤਿਆਰ ਕੀਤਾ ਆਪਾਂ ਟੋਟਲ ਸਕੂਟਰ ਪਹਿਲਾਂ ਤੁਹਾਨੂੰ ਦਿਖਾਉਂਦੇ ਆ। ਆ ਦੇਖੋ, ਇਹਦੇ ਵਿੱਚ ਜਿਹੜੇ ਟਾਇਰ ਨੇ ਇਹ ਆਪਾਂ ਦੋਨੇ ਤਿੰਨੇ ਨਵੇਂ ਲਾਏ ਨੇ। ਆ ਦੇਖੋ, ਤਿੰਨੇ ਸਟਿੱਪਣ ਵੀ ਨਵੀਂ ਲਾਈ ਹੈ। ਆ ਦੇਖ ਸਕਦੇ ਹੋ, ਲਿਆ ਵੀ ਕੈਮਰਾ ਮਾਰ ਵੀ ਮੁੰਡਿਆ ਕਰਾਂ। ਆ ਦੇਖ ਸਕਦੇ ਬਈ ਟਾਇਰ ਤੁਹਾਨੂੰ ਦਿਖਾਈਏ, ਕਿਉਂਕਿ ਮਾਡਲ ਜੇ ਟਾਇਰ ਨੇ ਬਹੁਤ ਹੀ ਵਧੀਆ ਲੱਗਦੇ ਨੇ, ਇਹਨੇ ਲੁੱਕ ਹੀ ਬਾਹਲੀ ਘੈਂਟ ਹੈ। ਤੁਸੀਂ ਦੇਖੇ ਹੋਣਗੇ ਹੋਰ ਵੀ ਸਕੂਟਰਾਂ ਦੇ ਟਾਇਰ, ਜਿਹੜੇ ਇਹਨਾਂ ਦੇ ਵਿੱਚ ਟਾਇਰ ਪਾਏ ਨੇ ਇਹਦੀ ਅਲੱਗ ਜਿਹੀ ਲੁੱਕ ਹੈ। ਬਾਕੀ ਆਪਾਂ ਦੋਨੇ ਸਾਈਡ ਕਲਾਸ ਲਾਏ ਨੇ ਤੇ ਹੈਡਲਾਈਟ ਆ ਸਾਰੀ ਨਵੀਂ ਲਾਈ ਹੈ ਤੇ ਇੰਡੀਕੇਟਰਾਂ ਤੋਂ ਲਾ A to Z ਜਿਹੜਾ ਸਮਾਨ ਹੈ ਇਹ 'ਚ ਨਵਾਂ ਪਾਇਆ ਭਾਈ। ਜਿਹੜਾ ਤਾਰ ਹੈ ਉਹ ਵੀ ਕੱਲੀ ਕੱਲੀ ਨਵੀਂ ਪਾਈ ਹੈ। ਬ੍ਰੇਕਾਂ ਸਰੇਕਾਂ ਲੌਕ ਲੂਕ ਸਾਰਾ A to Z ਕੀਤਾ ਕੰਮ, ਠੀਕ ਹੈ। ਪੇਂਟ ਦੇਖ ਸਕਦੇ ਹੋ, 2K ਦਾ ਪੇਂਟ ਹੈ, ਜਮਾ ਇੱਕ ਨੰਬਰ। ਤੇ ਇਹਦੀ ਪੇਂਟ ਦੀ ਫਿਨਿਸ਼ਿੰਗ ਦੇਖੋ ਵੀ ਕਿੱਦਾਂ। ਲੈ ਵੀ ਸਾਰੇ ਪਾਸੇ ਕੈਮਰਾ ਮਾਰਦੇ ਇੱਕ ਵਾਰੀ ਤੇ ਤੁਹਾਨੂੰ ਦਿਖਾਉਂਦੇ ਆ। ਤੇ ਇਹਦਾ ਇੰਜਣ ਹੈ ਜਿਹੜਾ ਉਹ ਆਪਾਂ ਸਿਲੰਡਰ ਕਿੱਟ ਨਵੀਂ ਪਾਈ ਹੈ ਪੂਰੀ ਓਰੀਜਨਲ Bajaj ਦੀ। ਜਿਹੜੇ ਵੀਰਾਂ ਨੇ ਦੇਖਣਾ ਹੋਵੇ ਤਾਂ ਸਾਡੀ ਰੀਲ ਦੇ ਵਿੱਚ ਦੇਖ ਸਕਦਾ ਵੀ Bajaj ਦੀ ਓਰੀਜਨਲ ਕਿੱਟ ਕਿੰਨੇ ਦੀ ਆਉਂਦੀ ਹੈ, ਕੀ ਖਰਚਾ ਆਉਂਦਾ, ਉਹ ਵੀ ਆਪਾਂ ਦੱਸਿਆ ਹੋਇਆ, ਠੀਕ ਹੈ ਜੀ। ਇਹਦੇ ਇੰਜਣ ਦੇ ਉੱਪਰ ਟੋਟਲ ਖਰਚਾ ਤਕਰੀਬਨ 6000 ਰੁਪਏ ਆਉਂਦਾ ਹੈ ਜੇ ਆਪਾਂ ਜੈਨੂਇਨ ਤਰੀਕੇ ਨਾਲ ਕਰਾਉਂਦੇ ਆ। ਕੱਲਾ ਕੱਲਾ ਬੈਰਿੰਗ, ਕੱਲੀ ਕੱਲੀ ਕਲੱਚ ਪਲੇਟ ਓਰੀਜਨਲ, ਸਾਰਾ ਕੁਛ ਆ ਦੇਖ ਸਕਦੇ ਹੋ ਬਈ। ਇਹ ਜਿਹੜਾ ਹੈਗਾ ਖਰਚਾ, ਤੇ ਇਹਦੇ ਉੱਪਰ ਟੋਟਲ ਖਰਚਾ ਆਇਆ ਸਕੂਟਰ ਦੇ ਉੱਪਰ 30,000 ਰੁਪਇਆ। ਜੈਨੂਇਨ ਤਰੀਕੇ ਨਾਲ ਜੇ ਕੰਮ ਕਰਨ ਤਾਂ 30,000 ਰੁਪਇਆ ਖਰਚ ਆ ਜਾਂਦਾ ਬਈ ਕੱਲੇ ਕੱਲੇ ਆਈਟਮ। ਤੇ ਬਾਕੀ ਸਕੂਟਰ ਤੁਹਾਡੇ ਸਾਹਮਣੇ ਆ ਤੇ ਤੁਹਾਨੂੰ ਸਾਊਂਡ ਵੀ ਸੁਣਾਉਂਦੇ ਆ ਇਹਦਾ। ਸਾਊਂਡ ਬਾਬੇ ਤੁਸੀਂ ਐਂ ਕਹੋਗੇ ਵੀ ਜਮੀ ਅੱਤ ਅੱਤ। ਇਹ ਲੈ ਸਾਊਂਡ ਸੁਣ ਸਕਦੇ ਹੋ ਬਈ, ਇੰਜਣ ਦੇ ਵਿੱਚ ਜੂੰ ਜਿੰਨੀ ਆਵਾਜ਼ ਨਹੀਂ ਆਉਂਦੀ, ਇੰਨਾ ਵਧੀਆ ਇੰਜਣ। ਤੇ ਸਲੋਰਿੰਗ ਦੇਖੋ ਕਿੰਨੀ ਘੈਂਟ ਹੈ, ਇੰਜਣ ਚੱਲ ਰਿਹਾ ਹੈ। ਜੇ ਤੁਹਾਨੂੰ ਆਵਾਜ਼ ਨਹੀਂ ਸੁਣਦੀ ਤਾਂ ਇੰਜਣ ਇਹਦਾ ਹੈਗਾ ਉਹ ਚੱਲ ਰਿਹਾ ਹੈ, ਦੇਖ ਸਕਦੇ ਹੋ। ਇਸ ਤਰ੍ਹਾਂ ਹੀ ਪੂਰਾ ਘੈਂਟ ਤਰੀਕੇ ਨਾਲ ਕੀਤਾ ਤਿਆਰ। ਲੈ ਬਾਕੀ ਤੁਸੀਂ ਸ਼ੇਅਰ ਕਰ ਦਿਓ Video ਨੂੰ ਤੇ ਲਾਈਕ ਕਰਕੇ ਜਰੂਰ ਦੱਸਿਆ ਕਰੋ ਵੀ ਸਾਡੀ Video ਤੁਹਾਨੂੰ ਕਿਵੇਂ ਲੱਗਦੀ ਹੈ। ਤੇ ਹੋਰ Video ਦੇਖਣ ਲਈ ਸਾਡੇ ਚੈਨਲ ਨੂੰ ਫੋਲੋ ਕਰ ਲਓ, ਠੀਕ ਹੈ ਜੀ। ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਰੋਜ਼ ਨਵੀਂ Video ਪਾਉਂਦੇ ਹੀ ਰਹਿੰਦੇ ਆ। ਤੇ ਇੱਕ ਵਾਰੀ ਪੇਜ ਨੂੰ ਫੋਲੋ ਕਰਕੇ ਲਾਈਕ ਵਾਲਾ ਬਟਨ ਦੱਬ ਦਿਓ ਬਈ। ਲੈ ਵੀ ਟੋਟਲ ਦੇਖ ਸਕਦੇ ਹੋ, ਇਹਦੇ ਵਿੱਚ ਜਿਹੜਾ ਸਪਰਿੰਗ ਹੈ ਉਹ ਵੀ ਅਲੱਗ ਜਿਹੇ ਤਰੀਕੇ ਨਾਲ ਤੁਸੀਂ ਸਪੈਸ਼ਲੀ ਪਾਇਆ ਇਹਦੇ ਵਿੱਚ, ਕਿਉਂਕਿ ਤੁਹਾਨੂੰ ਇਹ ਬਹੁਤ ਘੱਟ ਦੇਖਣ ਨੂੰ ਮਿਲਣਗੇ ਇਸ ਤਰ੍ਹਾਂ ਸਪਰਿੰਗ। ਜਿਹੜੇ ਨਟ ਬੋਲਟ ਨੇ, ਆਜੋ ਵੀ ਇੱਧਰ ਆਜੋ, ਆਜੋ ਆਜੋ।
ਜਿਹੜੇ ਇਹਦੇ ਵਿੱਚ ਨਟ ਬੋਲਟ ਨੇ, ਇਹ ਸਪੈਸ਼ਲ ਆਪਾਂ ਗੋਲਡਨ ਦੇ ਵਿੱਚ ਕਰਵਾਏ ਨੇ, ਕਿਉਂਕਿ ਇਹਦੇ ਲੁੱਕ ਨਾ ਤੁਸੀਂ ਦੇਖੋਗੇ ਅਲੱਗ ਹੀ ਦੇਖੋਗੇ ਰਾਤ ਨੂੰ। ਠੀਕ ਹੈ ਜੀ, ਛੋਟਾ ਛੋਟਾ ਨਟ ਬੋਲਟ ਦੇਖ ਸਕਦੇ ਹੋ। ਆਹ ਦੇਖੋ ਜੀ, ਲੀਵਰਾਂ ਦੇ ਨਟ ਬੋਲਟ, ਜਿਵੇਂ ਐਕਸਲ ਦਾ ਨਟ ਦੀਂਹਦਾ ਨਹੀਂ, ਪਰ ਇਹ ਵੀ ਅਸੀਂ ਨਿਕਲ ਦੇ ਵਿੱਚ ਕਰਵਾਇਆ ਤਿਆਰ। ਆ ਦੇਖ ਸਕਦੇ ਹੋ ਇਹ, ਕਿਉਂਕਿ ਇਹ ਦੇਖਦਾ ਤਾਂ ਹੈ ਨਹੀਂ, ਆਪਾਂ ਗਾਹਕ ਨੂੰ ਸ਼ੋਅ ਨਹੀਂ ਕਰਨਾ, ਪਰ ਆਪਾਂ ਜੈਨੂਅਨ ਤਰੀਕੇ ਨਾਲ ਹੀ ਕੰਮ ਕਰਨਾ, ਜੋ ਵੀ ਹੈ ਜੈਨੂਅਨ ਤਰੀਕੇ ਨਾਲ। ਆਹ ਦੇਖੋ ਜੀ, ਇਹਦੇ ਵਿੱਚ ਵੀ ਸਾਰਾ ਕੱਲਾ ਕੱਲਾ ਨਟ ਬੋਲਟ, ਮੀਟਰ, ਸਾਰਾ ਕੁਝ ਓਕੇ ਦੀ ਰਿਪੋਰਟ। ਠੀਕ ਹੈ ਜੀ। ਲੈ ਵੀ ਦੱਸੋ ਕਰਾਂ ਬਈ ਕਿੱਦਾਂ ਲੱਗੀ ਸਾਡੀ Video, ਤੇ ਕਰੋ Video ਨੂੰ ਸ਼ੇਅਰ ਤੇ ਕਮੈਂਟਾਂ ਰਾਹੀਂ ਦਿਓ ਰਿਪਲਾਈ ਬਈ।